ਮਸਤਕ ਆ, ਕਿਉਂਕਿ ਅਸੀਂ ਪਰਸੋਂ ਰਾਤ ਹੀ ਖਨੌਰੀ ਤੋਂ ਆਏ ਹਾਂ। ਉਹਦੇ ਵਿੱਚ ਇਹ ਆ ਵੀ ਤੁਹਾਨੂੰ ਪਤਾ ਆਪਣੀ ਕਿਸਾਨੀ ਜਵਾਨੀ ਫਸਲਾਂ ਤੇ ਨਸਲਾਂ ਬਚਾਉਣ ਦੀ ਖਾਤਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਕ ਟਰਾਲੀ ਦੇ ਵਿੱਚ ਹੱਡੀਆਂ ਦੀ ਮੁੱਠ ਬਣੀ ਬੈਠਾ ਵਾ। ਉਹ ਕਾਹਦੇ ਲਈ ਬੈਠਾ ਭਰਾਵੋ? ਆਪਾਂ ਕਿਸਾਨਾਂ, ਮਜ਼ਦੂਰਾਂ ਤੇ ਦੁਕਾਨਦਾਰਾਂ ਦੀ ਦਰਦ ਮੰਗਾਂ ਦਾ ਕਰਕੇ ਬੈਠਾ ਵਾ। ਇਸ ਲਈ ਆਪਾਂ ਤਕੜੇ ਹੋ ਕੇ ਇਹ ਹੱਲਾ ਮਾਰਨਾ ਵਾ ਵੀ ਆਪਾਂ ਵੱਡੀ ਗਿਣਤੀ ਵਿੱਚ ਮਾਝੇ ਤੋਂ ਵੀ ਆਪਾਂ ਖਨੌਰੀ ਜਿਹੜਾ ਉਹ ਬਾਰਡਰ ਤੇ ਪਹੁੰਚਣਾ, ਤਾਂ ਜੋ ਉਹਦਾ ਹੌਸਲਾ ਇਸ ਚੀਜ਼ ਤੇ ਵੱਧ ਸਕੇ। ਕਿਉਂਕਿ ਭਰਾਵੋ, ਬੈਠਾ ਤਾਂ ਆਪਣੇ ਖਾਤਰ ਆ, ਕਿਉਂਕਿ ਸਾਰੇ ਸਤਿਕਾਰਯੋਗ ਵੀਰ ਮੇਰੇ MSP ਤੇ ਦੱਸ ਕੇ ਗਏ ਆ, ਕਿਉਂਕਿ ਕਿਸਾਨਾਂ ਜਿਹੜੀਆਂ ਸਰਕਾਰਾਂ ਵਾ ਡੰਡਾ ਬੜਾ ਟੁੱਟਦੀਆਂ ਵਾ ਵੀ ਅਸੀਂ ਦੇਣ ਤਾਂ ਡਏ ਆ ਸਰਕਾਰੀ ਰੇਟ, ਪਰ ਜੇ MSP guarantee ਦਿੰਦੇ ਹੋ ਤੇ ਆਹ ਆੜ੍ਹਤੀਆਂ ਨਾਲ ਰੌਲਾ ਪਿਆ ਵਾ, ਇਹ ਕਿਉਂ ਪੈਂਦਾ? ਇਸ ਲਈ ਇਹ ਚੀਜ਼ ਕਰ ਦਿੰਦੇ ਆ ਵੀ ਸਵੇਰ ਦੀ ਰੋਟੀ ਤੁਹਾਨੂੰ ਦੇ ਦਿੱਤੀ, ਜਿਸ ਤਰ੍ਹਾਂ ਹੁਣ ਕਣਕ ਆਉਣ ਵਾਲੀ, ਇਹਦਾ ਮੁੱਲ ਬੰਨ੍ਹਤਾ ਵਾ। ਪਰ ਅਸੀਂ ਇਹ ਗੱਲ ਆਂਹਦੇ ਤੁਹਾਡਾ ਕਰੰਟ ਆ ਤੇ 5 ਸਾਲਾਂ ਦਾ ਕਰ ਲਓ, 3 ਦਾ, ਸਾਨੂੰ ਨਹੀਂ ਮਨਜ਼ੂਰ। ਸਾਨੂੰ ਪੱਕੀ ਦੱਸੋ। ਅੱਜ PM ਆ ਦੇਸ਼ ਦਾ, ਉਹ ਗੁਜਰਾਤ ਦਾ ਮੁੱਖ ਮੰਤਰੀ ਸੀ, ਉਦੋਂ ਵੀ ਇਹ ਆਂਹਦਾ ਸੀ ਵੀ ਜਿਹੜਾ MSP guarantee ਕਾਨੂੰਨ ਹੈ, ਡਾਕਟਰ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ, ਉਹ ਲਾਗੂ ਹੋਣੀ ਚਾਹੀਦੀ ਆ। ਪਰ ਇਹ ਕੁਰਸੀ ਤੇ ਬਹਿੰਦਿਆਂ ਸਾਰ ਹੀ ਇਹਨੂੰ ਜਿਹੜੀਆਂ ਹਾਕਮ ਨੂੰ ਦਰਦ ਕਿਸਾਨ ਮਾਰੂ ਜਿਹੜੀਆਂ ਨੀਤੀਆਂ ਨੇ ਸ਼ੁਰੂ ਕਰਤੀਆਂ ਵਾ। ਇਸ ਲਈ ਭਰਾਵੋ, ਜੇ ਆਪਾਂ ਤਕੜੇ ਹੋ ਕੇ ਹੱਲਾ ਮਾਰ ਕੇ ਇਹ ਸਰਕਾਰ ਦੇ ਬਰਖਲਾਫ ਲੜੇ, ਆਪਾਂ MSP guarantee ਕਾਨੂੰਨ ਬਣਾ ਗਏ, ਤਾਂ ਭਰਾਵੋ ਆਪਾਂ ਨੂੰ ਜਿਹੜੀ 200 ਸਾਲ ਕਿਸਾਨ ਤੇ ਮਜ਼ਦੂਰ ਦੀ ਜਿਹੜੀ ਆ ਉਹ ਜ਼ਿੰਦਗੀ ਵੱਧ ਜਾਣੀ ਜੇ। ਕਿਉਂਕਿ ਅੱਜ ਕਿਉਂ ਤੁਸੀਂ ਵੇਖਿਆ, ਕਿਉਂਕਿ 111 ਕਿਸਾਨ ਹੋਰ ਵੀ 5 ਦਿਨ ਜਿਹੜੇ ਆ ਉਹ ਮਰਨ ਵਰਤ ਤੇ ਬੈਠੇ ਸਨ, ਫੇਰ ਸਰਕਾਰ ਨੇ ਮੀਟਿੰਗ ਦੇ ਦਿੱਤੀ ਆ। ਹੁਣ 19 ਤਰੀਕ ਨੂੰ ਫੇਰ ਮੀਟਿੰਗ ਦਾ ਟਾਈਮ ਆ ਸਰਕਾਰ ਨਾਲ। ਉਹਦੇ ਵਿੱਚ ਕੀ ਆ, ਜੇ ਭਰਾ ਆਪਣੀ ਵੱਡੀ ਗਿਣਤੀ ਹੋਈ, ਫੇਰ ਹੀ ਆਪਾਂ ਇਹ ਸੈਂਟਰ ਦੇ ਹਾਕਮਾਂ ਨੂੰ ਝੁਕਾ ਸਕਾਂਗੇ ਤੇ ਆਪਣੀਆਂ ਮੰਗਾਂ ਜਿਹੜੀਆਂ ਮਨਵਾ ਸਕਾਂਗੇ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਦਾ ਤਾਂ ਪਤਾ ਵਾ, ਟੀਵੀ ਤੇ ਵੇਖਦੇ ਜੇ ਵੀ ਮੰਗਾਂ ਕਿਹੜੀਆਂ ਵਾ। ਅੱਜ ਡੱਲੇਵਾਲ ਸਾਹਿਬ ਦੀ ਹਾਲਤ ਕੀ ਬਣ ਗਈ ਆ, 112 ਦਿਨ ਹੋ ਗਏ ਆ। ਆਪਾਂ ਸਵੇਰ ਦੀ ਚਾਹ ਨਾ ਪੀਏ ਤੇ ਸਿਰ ਪੀੜ ਹੋਣ ਡਹਿ ਪੈਂਦਾ। ਉਹ ਇਨਸਾਨ ਵੱਲੇ ਵੇਖੀਏ, ਆਪਣੇ ਚੁੱਲ੍ਹਿਆਂ 'ਚ ਅੱਡਿਆ ਵਾ।
ਗੁਰਦੁਆਰਾ ਚੜ੍ਹਦੀ ਪੱਤੀ ਵਿਖੇ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜਿਹਦੇ ਕਿ ਇਸ ਟਾਈਮ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਉਹ ਕਮਾਂਡ ਕਰ ਰਹੇ ਨੇ, ਜਿਹੜੇ ਕਿ ਬੜੇ ਲੰਮੇ ਸਮੇਂ ਤੋਂ, ਮੇਰਾ ਖਿਆਲ ਹੈ ਵੀ ਸ਼ਾਇਦ 20 ਦਿਨ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਆਪਾਂ ਸਾਰੇ ਜਾਣਦੇ ਆ ਵੀ ਜਿਹੜੀ ਚੀਜ਼ ਸੰਘਰਸ਼ ਵਿੱਢਿਆ ਵਾ ਆਪਣੀਆਂ ਜਥੇਬੰਦੀਆਂ ਨੇ, ਉਹ ਇੱਕ ਸਮੇਂ ਦੀ ਬੜੀ ਵੱਡੀ ਲੋੜ ਆ, ਕਿਉਂਕਿ ਜਿਹੜੀ ਸਰਕਾਰ ਹੈ ਉਹ ਕਾਰਪੋਰੇਟ ਘਰਾਣਿਆਂ ਨੂੰ ਵਧਾ ਕੇ ਆਪਣੇ ਹੱਕ ਸਾਰਿਆਂ ਦੇ ਖੋਹਣਾ ਚਾਹੁੰਦੀ ਆ। ਉਹਦੇ ਸਿਲਸਿਲੇ ਦੇ ਵਿੱਚ ਜਿਹੜੀ ਡੱਲੇਵਾਲ ਸਾਹਿਬ ਨੇ ਆਪਣੇ ਸਰੀਰ ਨੂੰ ਕਸ਼ਟ ਦੇ ਕੇ ਕਿਸਾਨੀ ਤੇ ਜਵਾਨੀ ਬਚਾਉਣ ਵਾਸਤੇ ਜਿਹੜਾ ਐਡਾ ਵੱਡਾ ਸੰਘਰਸ਼।
ਫਤਿਹ ਦਾ ਜਵਾਬ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰੇ ਵੀਰ ਨੇ ਗੱਲ ਕੀਤੀ ਆ MSP ਦੀ। ਤੇ ਵੀਰੋ, ਅੱਗੇ ਆਪਾਂ ਝੋਨੇ ਦੇ ਵਿੱਚ ਵੇਖ ਲਓ ਕਿੰਨੇ ਖਰਾਬ ਹੋਏ ਆ, ਕਈਆਂ ਨੂੰ ਮਨ ਮਰਜ਼ੀ ਦੀ ਉਹਨਾਂ ਕਾਟ ਲਾਈ ਆ, ਪਰ ਸਾਡੇ ਪ੍ਰਧਾਨ ਜੀ ਦਾ ਗੱਜ ਵੱਜ ਕੇ ਇਹੋ ਹੀ ਬੋਲ ਬੁਲਾਰਾ ਰਿਹਾ ਵੀ ਕਿਸੇ ਆੜ੍ਹਤੀਏ ਨੂੰ ਪੈਸੇ ਨਹੀਂ ਕਟਾਉਣੇ ਆਪਾਂ। ਜਥੇਬੰਦੀ ਦੇ ਵਿੱਚ ਰਹਿਣ ਦਾ ਆਪਾਂ ਨੂੰ ਤਾਂ ਹੀ ਫਾਇਦਾ ਵਾ ਜੇ ਆਪਾਂ ਇਹੋ ਜਿਹੀ ਚੀਜ਼ ਤੇ ਕੰਟਰੋਲ ਕਰਾਂਗੇ ਤੇ, ਨਹੀਂ ਤੇ ਆਪਾਂ ਨੂੰ ਬਹੁਤ ਹੀ ਜ਼ਿਆਦਾ ਲੁੱਟਣ ਵਾਲੇ ਮਹਿਕਮੇ ਆ।
ਪ੍ਰਧਾਨ ਜੀ, ਅੱਜ ਜਿਹੜੀ ਭਿੱਖੀਵਿੰਡ ਪਿੰਡ ਦੀ ਇਕਾਈ ਦਿੱਤੀ ਗਈ ਹੈ, ਕੀ ਪ੍ਰੋਗਰਾਮ ਸਾਰਾ ਜੀ ਇਹ?
ਦੇਖੋ ਜੀ, ਅੱਜ ਸਾਡੀ ਜਿਹੜੀ ਆ ਭਿੱਖੀਵਿੰਡ 'ਚ ਇੱਕ ਪਹਿਲੋਂ ਇਕਾਈ ਚੱਲਣ ਡਈ ਸੀ, ਜਿਹਦੇ ਬਾਪੂ ਕਪੂਰ ਸਿੰਘ ਜੀ ਪ੍ਰਧਾਨ ਸਨ। ਅੱਜ ਇੱਕ ਨਵੀਂ ਇਕਾਈ ਦਾ ਗਠਨ ਭਿੱਖੀਵਿੰਡ ਬਾਹਰਲੀ ਪੰਚਾਇਤ ਨੇ ਕੀਤਾ ਵਾ। ਉਹਦੀ ਅੱਜ ਅਸੀਂ ਇੱਕ ਇਕਾਈ ਜਿਹੜੀ ਆ ਨਵੀਂ ਲਾਈ ਆ, ਕਿਉਂਕਿ ਅਸੀਂ ਇੱਕ ਸਾਰੇ ਪਿੰਡੋ ਪਿੰਡੀ ਸਾਰੇ ਬਲਾਕਾਂ 'ਚ ਹੋਕਾ ਦੇਣ ਡਏ ਆ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੂੰ ਅੱਜ 112 ਦਿਨ ਹੋ ਗਏ ਆ, ਉਹ ਮਰਨ ਵਰਤ ਤੇ ਖਨੌਰੀ ਬਾਰਡਰ ਤੇ ਬੈਠੇ ਆ, ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਕਿਉਂਕਿ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ, MSP guarantee ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਆ, ਉਹਦਾ ਕਰਕੇ ਜਿਹੜੀਆਂ 13 ਮਹੀਨਿਆਂ ਤੋਂ ਦਿੱਲੀ ਬਾਰਡਰ ਤੋਂ ਮਨਾਈਆਂ ਹੋਈਆਂ ਮੰਗਾਂ ਤੋਂ ਜਿਹੜੀ ਇਹ ਸੈਂਟਰ ਸਰਕਾਰ ਵੇਹ ਰਹੀ ਸੀ, ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਪਿਛਲੇ ਜਿਹੜੇ 2024 10 ਫਰਵਰੀ ਤੋਂ ਸਿੰਘੂਪੁਰ, ਖਨੌਰੀ, ਰਤਨਪੁਰਾ ਜਿਹੜਾ ਕਿਸਾਨਾਂ ਦਾ ਸੰਘਰਸ਼ ਚੱਲਣ ਡਿਆ ਵਾ, ਉਹਦੇ ਵਾਸਤੇ ਅੱਜ ਸਾਰੇ ਹੀ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਜਾਗਰੂਕ ਕਰਕੇ ਪਿੰਡੋ ਪਿੰਡੀ ਮੀਟਿੰਗਾਂ ਕਰਨ ਡਏ ਆ ਵੀ ਤਕੜੇ ਹੋ ਕੇ ਇਹਨਾਂ ਹਾਕਮ ਸਰਕਾਰਾਂ ਤੋਂ ਆਪਣਾ ਹੱਕ ਲੈਣ ਵਾਸਤੇ ਲਾਮਬੰਦ ਹੋ ਕੇ, ਤਕੜੇ ਹੋ ਕੇ ਆਪਾਂ ਇੱਕ ਯੂਨਿਟਾਂ ਬਣਾ ਕੇ ਮਾਝੇ ਦੇ ਵਿੱਚੋਂ ਖਨੌਰੀ ਪੁੱਜੀਏ, ਤਾਂ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਵਿੱਚ ਜਿਹੜੀ ਆਵਾਜ਼ ਬਣਾ ਸਕੀਏ, ਇਹ ਅੰਨ੍ਹੀ ਬੋਲੀ ਸਰਕਾਰ ਨੂੰ ਪਤਾ ਲੱਗ ਸਕੇ, ਕਿਉਂਕਿ ਇਹ ਸਰਕਾਰ ਨੇ 13 ਮਹੀਨੇ ਜਿਹੜੀਆਂ ਬਾਰਡਰਾਂ ਤੇ ਬੈਠੀਆਂ ਮੰਨੀਆਂ ਹੋਈਆਂ ਮੰਗਾਂ ਸੀ, ਉਹ ਤੋਂ ਮੁੱਕਰੀ ਆ। ਉਹਨੂੰ ਜਾਨ ਕਰਵਾਉਣ ਵਾਸਤੇ, ਲਾਗੂ ਕਰਵਾਉਣ ਵਾਸਤੇ ਅੱਜ ਜਿਹੜਾ ਇਹ ਸੰਘਰਸ਼ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਵਿੱਢਿਆ ਵਾ, ਉਸ ਡੱਲੇਵਾਲ ਦੀ ਸੋਚ ਨੂੰ ਲੈ ਕੇ ਸਾਰੇ ਹੀ ਤਰਨਤਾਰਨ ਜ਼ਿਲ੍ਹੇ ਵਿੱਚ ਜਿਹੜੀਆਂ ਪਿੰਡਾਂ, ਸ਼ਹਿਰਾਂ, ਮੁਹੱਲਿਆਂ 'ਚ ਉਹਨਾਂ ਦੀ ਜਿਹੜੀ ਸੋਚ ਆ, ਉਹਨਾਂ ਦੀ ਆਵਾਜ਼ ਕਿਸਾਨਾਂ ਮਜ਼ਦੂਰਾਂ ਤੱਕ ਪਹੁੰਚਾਉਣ ਵਾਸਤੇ ਅੱਜ ਸਾਰੀ ਸਾਡੀ ਟੀਮ ਜਿਹੜੀ ਆ ਉਹ ਤਤਪਰ ਆ।
ਕਿਸਾਨਾਂ ਵੱਲੋਂ ਹੋਰ ਕਿਹੜੇ ਸੰਘਰਸ਼ ਉਲੀਕੇ ਜਾ ਰਹੇ ਨੇ?
ਵੇਖੋ ਜੀ, ਸਾਡਾ ਤਾਂ ਵੱਡੇ ਮੋਰਚੇ ਚੱਲਣ ਡਏ ਆ, ਪਰ ਜੇ ਸਰਕਾਰ, 19 ਤਰੀਕ ਨੂੰ ਹੁਣ ਮੀਟਿੰਗ ਆ, ਸਰਕਾਰ ਟਸ ਤੋਂ ਮਸ ਨਹੀਂ ਹੁੰਦੀ, ਇਹਨਾਂ ਮੰਨੀਆਂ ਹੋਈਆਂ ਮੰਗਾਂ ਨੂੰ ਨਹੀਂ ਲਾਗੂ ਕਰਦੀ, ਫਿਰ ਜੋ ਵੀ ਸਾਡਾ ਅਗਲਾ ਫੈਸਲਾ ਵਾ, ਉਹ ਜਿਹੜੀ ਜਥੇਬੰਦੀ ਐਕਸ਼ਨ ਹੋਊਗਾ, ਉਹ ਤੇ ਪਹਿਰਾ ਦੇਵਾਂਗੇ।